ਕਿ giani harpreet singh akali dal ਨੂੰ ਕਮਜ਼ੋਰ ਕਰਨ ਦੇ ਉੱਤੇ, ਤਬਾਹ ਕਰਨ ਦੇ ਉੱਤੇ ਕੋਈ ਕਸਰ ਬਾਕੀ ਨਹੀਂ ਛੱਡੇਗਾ। ਔਰ ਇਹ ਗੱਲ ਅੱਜ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇਹ ਗੱਲ ਮੇਰੇ ਕੋਲ ਮੰਨੀ ਜਦ ਮੈਂ ਅਕਾਲ ਤਖਤ ਤੇ ਉਹਨਾਂ ਨੂੰ ਮਿਲਣ ਗਿਆ ਸਾਂ। ਉਹਨਾਂ ਨੇ ਕਿਹਾ ਜੀ ਇਹਦੀ ਮਨ ਦੀ ਮਨਸ਼ਾ ਤੇ ਹੈ। ਚਲੋ, ਮੈਂ ਹੁਣ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਵਾਂ। ਮੈਂ ਤਾਂ ਸਮੁੱਚੀ ਕੌਮ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ। ਬਾਣੀ 'ਚ ਤੁਕ ਹੈਗੀ, ਵਕਤ ਪਛਾਣੇ ਸੋ ਬੰਦਾ ਹੋਏ। ਤੁਸੀਂ ਪਛਾਣ ਲਓ, ਜਿਨ੍ਹਾਂ ਬੰਦਿਆਂ ਨੇ, ਜਿਹੜੇ ਸ਼ਹੀਦ ਪਰਿਵਾਰ ਸੀ, ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਬਈ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ, ਉਹਨਾਂ ਨੂੰ ਨਾ ਬਣਾ ਕੇ ਇਹ ਆਪ ਪ੍ਰਧਾਨ ਬਣ ਗਿਆ। ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਨਾ ਨਹੀਂ ਚਾਹੁੰਦੇ, ਉਹ ਆਮ ਸਿੱਖ ਦੀ ਕੀ ਕਦਰ ਕਰਨਗੇ ਜੀ?